ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਸ਼ਹੀਦੋ, ਤੁਹਾਡੀ ਸੋਚ ਤੇ ਇਨਕਲਾਬ, ਇਨਕਲਾਬ।
ਜਿੰਨੇ ਵੀ ਸ਼ਹੀਦ ਹੁੰਦੇ, ਸ਼ਹੀਦ ਹੋਏ ਆ ਆਪਣੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਣੀ, ਹੋਰ ਸ਼ਹੀਦ ਹੋਏ ਆ, ਲਾਲਾ ਲਾਜਪਤ ਰਾਏ ਜਗਰਾਉਂ ਦੀ ਸ਼ਾਨ ਸੀਗੇ, ਹੋਰ ਬਥੇਰੇ ਸ਼ਹੀਦ ਹੋਏ ਹੈਗੇ ਆ। ਨਾਲੇ ਅਸੀਂ ਭਗਤ ਸਿੰਘ ਦੇ ਜਨਮ ਦਿਨ ਤੇ ਵੀ ਲੰਗਰ ਲਾਉਂਦੇ ਹੁੰਦੇ ਆ ਸਾਥੀਆਂ ਨੂੰ ਨਾਲ ਲੈ ਕੇ। ਅਸੀਂ ਕੋਈ ਵੱਖ-ਵੱਖ ਨਹੀਂ ਕਰਦੇ ਹੈਗੇ ਵੀ ਕਿਸੇ ਕਿਤੇ ਨਹੀਂ ਹੈਗਾ ਪਾਰਟੀ ਦਾ। ਸਾਡੀ ਸਿਰਫ ਸਿੰਪਲ ਸੋਚ ਤੇ ਪਹਿਰਾ ਰੱਖ ਕੇ ਹੀ ਪਹਿਰਾ ਰੱਖ ਕੇ ਚੱਲਦੇ ਆ, ਨਾ ਕਿਸੇ ਕੁਝ ਕਰਦੇ ਆ ਵਿਤਕਰਾ ਕਰਦੇ, ਕੁਝ ਕਰਦੇ ਹੈਗੇ ਆ। ਸਾਡਾ ਕੰਮ ਸਿੰਪਲ ਹੈਗਾ। ਅਸੀਂ ਸਾਰੇ ਬੰਦਿਆਂ ਨੂੰ, ਜਿੰਨੇ ਹੀ ਬੰਦੇ ਉਰੇ ਆਏ ਹੈਗੇ ਆ, ਭਗਤ ਸਿੰਘ ਜੀ ਨੂੰ ਸ਼ਰਧਾਂਜਲੀ ਦੇਣਗੇ। ਇੱਕ ਤੇ ਆਰਾਮ ਹੌਲੀ ਆਈ ਜਾਣਗੇ, ਲੇਡੀਜ਼ ਪਹਿਲਾਂ ਲੇਡੀਜ਼ ਜਾਣਗੀਆਂ, ਹੌਲੀ ਬੰਦੇ ਆਈ ਜਾਣਗੇ, ਆਰਾਮ ਨਾਲ ਮੱਥਾ ਟੇਕਾਂਗੇ, ਆਪਣੀ ਸੀਟ ਲੈਵਾਂਗੇ, ਫਿਰ ਆਪਾਂ ਬਹਿ ਕੇ ਵਿਚਾਰਧਾਰਾ ਕਰਾਂਗੇ। ਥੋੜਾ ਅੱਧਾ ਘੰਟਾ ਲਾਵਾਂਗੇ, ਬੜਾ ਟਾਈਮ ਲਾਵਾਂਗੇ ਨਹੀਂ ਆਪਾਂ। ਹੁਣ ਮੈਂ ਸ਼ੁਰੂ ਕਰਨ ਲੱਗਿਆ ਹੈਗਾ, ਚੱਪਲ ਬੂਟ ਲਾ ਕੇ ਇੱਥੇ ਫੁੱਲ ਫੁੱਲ ਮੱਥਾ ਟੇਕਣਾ ਹੈਗਾ ਹਰ ਬੰਦਿਆਂ ਨੇ। ਹੌਲੀ ਆਈ ਜਾਣਾ ਲਾਈਨ, ਸਾਰੇ ਬੰਦੇ ਆਈ ਜਾਣਗੇ, ਫਿਰ ਬੈਠਾਂਗੇ, ਫਿਰ ਵਿਚਾਰ ਕਰਾਂਗੇ। ਇਨਕਲਾਬ, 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 ਇਨਕਲਾਬ! ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆਜੋ ਭਾਈ, ਹੌਲੀ ਕਰਕੇ ਆਈ ਵਿੱਚ ਰੋਆ ਕਿਤੇ ਜਾਂਦੇ ਨੇ, ਹਰ ਸਿਆਸਤ ਵੀ ਕਰਦੀ ਹੈ। ਜਦੋਂ ਵੋਟਾਂ ਜਿੱਤ ਜਾਂਦੇ ਨੇ ਫਿਰ ਪਿੱਛੇ ਹਟ ਜਾਂਦੇ ਨੇ, ਜਦੋਂ ਇਲੈਕਸ਼ਨ ਨੇੜੇ ਆਉਂਦੇ ਨੇ ਫਿਰ ਭਗਤ ਸਿੰਘ ਯਾਦ ਕਰ ਲੈਂਦੇ ਨੇ। ਅਸੀਂ ਧਰਤੀ ਦੇ ਮਿੱਟੀ ਨਾਲ ਧਰਤੀ ਨਾਲ ਮਿੱਟੀ ਜੁੜੇ ਹੋਏ ਆ, ਜਿੰਨੀ ਸਾਡੀ ਹਿੰਮਤ ਹੈ। ਅਸੀਂ ਕਈ ਵਾਰੀਆਂ ਤੋਂ ਕਰਦੇ ਆ ਰਹੇ ਹਾਂ। ਮੈਂ ਪਟਿਆਲੇ ਤੋਂ ਸ਼ੁਰੂ ਕੀਤਾ, ਅੱਸੀ ਬਿਆਸੀ ਸ਼ੁਰੂ ਕੀਤਾ ਵਾ ਕਾਂਪੀਟਰ ਤੋਂ ਨਾ। ਉੱਥੇ ਬੜਾ ਆਪ ਦਰੀਆਂ ਵਿਛਾਉਣੀਆਂ, ਸਭ ਕੁਝ ਆਪ ਕਰਨਾ, ਲੋਕਾਂ ਨੂੰ ਵਿਚਾਰਧਾਰਾ ਸੁਣਨੀਆਂ। ਸਾਨੂੰ ਉੱਥੇ ਹੀ ਪਤਾ ਪਤਾ ਲੱਗ ਗਿਆ ਵੀ ਕਿਵੇਂ ਕਰਨਾ ਹੈਗਾ। ਆ ਮੈਂ ਕੋਈ ਕਿਤਾਬ ਨਹੀਂ ਪੜ੍ਹੀ, ਨਾ ਕੋਈ ਕੁਛ ਪੜ੍ਹਿਆ ਲਿਖਿਆ ਮੈਂ, ਜਿੰਨੀ ਨੌਲੇਜ ਸੀ। ਕਹਿੰਦਾ ਸ਼ਿਕਾਗੋ ਨੂੰ ਸ਼ਹੀਦਾਂ ਲਾਲ ਸਲਾਮ, ਅਸੀਂ ਲਾਲ ਸਲਾਮ ਕਹਿ ਦੇਣਾ ਉੱਥੇ ਜਾ ਕੇ। ਜੋ ਅੱਜ ਸੁਣੀ ਗਏ, ਅਸੀਂ ਅੱਗੇ ਵਿਚਾਰਧਾਰਾ ਕਰੀ ਗਏ। ਅਸੀਂ ਵਿਚਾਰਧਾਰਾ ਅਸੀਂ ਕਰਦੇ ਹਾਂ ਭਗਤ ਸਿੰਘ ਦੀ, ਹੋਰ ਅਸੀਂ ਕਿਸੇ ਬਾਰੇ ਨਹੀਂ ਵਿਚਾਰਧਾਰਾ ਕਰਦੇ ਹੈਗੇ। ਭਗਤ ਸਿੰਘ ਜਨਮ ਹੋਇਆ, ਸਭ ਕੁਝ ਹੋਇਆ, ਦੇਖੇ ਕਰਕੇ ਹਰੇਕ ਕਹਿੰਦਾ ਭਗਤ ਸਿੰਘ ਦੂਜੇ ਘਰ ਜੰਮੇ, ਸਾਡੇ ਘਰ ਜੰਮੇ ਨਾ। ਕਿਉਂ ਬਈ? ਉਹ ਵੀ ਮਾਂ ਦੇ ਪੁੱਤ ਸੀਗੇ। ਛੋਟੀ ਉਮਰਾਂ 'ਚ ਅੱਸੀ ਬਿਆਸੀ ਇੱਕ ਵੀਹ ਇੱਕੀ ਸਾਲ ਦੀ ਉਮਰ ਵਿੱਚ ਉਹਨੇ ਫਾਂਸੀ ਦਾ ਰੱਸਾ ਚੁੰਮ ਲਿਆ ਸੀਗਾ, ਗਲ 'ਚ ਪਾ ਲਿਆ ਸੀਗਾ ਆਪਣੀ ਆਜ਼ਾਦੀ ਵਾਸਤੇ। ਲੋਕ ਹੁਣ ਕੋਈ ਲੰਗਰ ਲਾ ਲਓ, ਕਹਿੰਦਾ ਲੰਗਰ ਲੱਗ ਗਿਆ, ਮਾਤਾ ਦਾ ਲੰਗਰ ਲੱਗਿਆ, ਗੁਰੂ ਦਾ ਲੰਗਰ ਲੱਗਿਆ, ਲੋਕ ਇਕੱਠੇ ਹੋ ਜਾਣਗੇ ਮਿੰਟ 'ਚ। ਇੱਥੇ ਸ਼ਹੀਦਾਂ ਦੀ ਯਾਦ ਵਿੱਚ ਕੋਈ ਨਹੀਂ ਆਉਂਦੇ ਹੈਗੇ। ਉਹ ਕਹਿਣਗੇ ਹਾਂਜੀ ਅਸੀਂ ਨਾਲ ਖੜੇ ਹਾਂ, ਫਲਾਣਾ ਕਰਦੇ ਹਾਂ। ਉਹ ਵਿਚਾਰਧਾਰਾ ਵੀ ਰੱਖੋ ਉਹਨਾਂ ਵਰਗੀ, ਸੋਚ ਵੀ ਰੱਖੋ ਉਹਨਾਂ ਵਰਗੀ। ਤੁਸੀਂ ਕੀ ਸੋਚਦੇ ਹੈਗੇ ਆ? ਇਹ ਨਹੀਂ ਹੁੰਦਾ ਬੰਦਾ ਵੀ ਬੰਦਾ ਅਸੀਂ ਨਹੀਂ ਪੜ੍ਹੇ ਲਿਖੇ ਬੋਲ ਸਕਦਾ, ਉਹਦੇ ਵਿਚਾਰਾਂ 'ਚ ਚੱਲੋ, ਸੋਚ ਤੇ ਚੱਲੋ, ਅੱਗੇ ਲੋਕਾਂ ਨੂੰ ਕੰਮ ਦਿਓ, ਇਹ ਨਹੀਂ ਆਪਣੇ ਰਿਕਸ਼ੇ ਭਰੀ ਜਾਓ। ਜਿਹੜਾ ਬੰਦਾ ਮੈਂ ਕਹਿੰਦਾ ਪੰਜਾਹ ਹਜ਼ਾਰ ਸੱਠ ਹਜ਼ਾਰ ਕਮਾਉਂਦਾ ਹੈਗਾ, ਉਹ ਆਪਣੇ ਨਾਲ ਦੇ ਬੰਦਾ ਵਿੱਚ ਹਜ਼ਾਰ ਦੋ ਹਜ਼ਾਰ ਦੀ ਮਦਦ ਬੰਦਾ ਕਰ ਸਕਦਾ ਹੈਗਾ। ਜੋ ਮਦਦ ਵਧੀਆ ਕਰਦੇ ਕਰ ਸਕਦਾ ਹੈਗਾ, ਉਹ 'ਚ ਕੋਈ ਰੋਕ ਟੋਕ ਨਹੀਂ ਹੋਣੀ ਚਾਹੀਦੀ ਬੰਦੇ ਨੂੰ, ਕੋਈ ਪਰਵਾਹ ਫਰਕ ਪੈਂਦਾ ਨਹੀਂ ਹੈਗਾ। ਜੇ ਆਪਾਂ ਕਿਸੇ ਨਾਲ ਜੁੜਾਂਗੇ, ਕਿਸੇ ਦੀ ਮਦਦ ਕਰਾਂਗੇ, ਥੋੜੀ ਪਰਮਾਤਮਾ ਵਾਹਿਗੁਰੂ ਤੁਹਾਡੀ ਨਾਲ ਮਦਦ ਕਰੂਗਾ। ਜੇ ਕਹਾਂ ਇਕੱਲੇ ਇਕੱਲਾ ਬੰਦਾ ਕੋਈ ਨਹੀਂ ਹੁੰਦਾ ਹੈਗਾ। ਜਿੰਨੇ ਬੰਦੇ ਆਏ, ਮੈਂ ਬੜਾ ਖੁਸ਼ ਹਾਂ, ਮਨ ਬਹੁਤ ਖੁਸ਼ ਹੋਇਆ। ਕੁਝ ਪਟਿਆਲੇ ਤੋਂ ਆਏ, ਕੁਝ ਜਗਰਾਉਂ ਤੋਂ ਪਿੰਡਾਂ ਦੇ ਆਏ, ਕੁਝ ਪਲੇਅਰ ਆਏ। ਜਿਨ੍ਹਾਂ ਦੇ ਜਵਾਕਾਂ ਕੋਲ ਟਾਈਮ ਹੁੰਦਾ, ਉਹਨੇ ਬੈਠ ਸਕਦੇ ਹੈਗੇ ਆ। ਇਹ ਬਹਿ ਕੇ ਵਿਚਾਰਧਾਰਾ ਕਰਨੀ ਹੁੰਦੀ ਹੈ ਵੀ ਆਪਾਂ ਕੀ ਕੀ ਕੁਝ ਕਰ ਸਕਦੇ ਲਾਈਫ 'ਚ। ਜਿਵੇਂ ਤਕਲੀਫ ਹੁੰਦਾ ਹੈਗਾ, ਕਈ ਬੰਦੇ ਹੋਰ ਹਾਂ ਦੇਖਿਆ ਮੈਂ ਕਰੋਨਾ ਵੇਲੇ ਆ ਫੋਟੋਆਂ ਸੈਲਫਾਂ ਪਾਈ ਜਾਂਦੇ ਹੈਗੇ ਆ। ਉਹ ਤੁਸੀਂ ਮਦਦ ਕਰੋ, ਇੱਕ ਪੈਕਟ ਦਿੰਦੇ ਦੁੱਧ ਦਾ, ਦਿਖਾ ਲੈ ਜਾਂਦੇ ਹੈਗੇ। ਉਹ ਐ ਨਹੀਂ ਬੰਦਾ ਮਸ਼ਹੂਰ ਹੁੰਦਾ ਹੁੰਦਾ ਬੰਦਾ ਦਿਲੋਂ ਅੰਦਰੋਂ ਤਾਂ ਮਸ਼ਹੂਰ ਹੁੰਦਾ ਜੇ ਬੰਦੇ ਨਾਲ ਬੰਦੇ ਨਾਲ ਵਿਚਾਰਧਾਰਾ ਮਿਲਦੀ ਹੋਵੇ। ਜੇ ਥੋੜੀ ਵਿਚਾਰਧਾਰਾ ਮਿਲਦੀ ਹੈ ਥੋੜੀ, ਆਪੇ ਉਹਨਾਂ ਲੋਕਾਂ ਨੂੰ ਯਾਦ ਕਰਨਾ ਸ਼ੁਰੂ ਕਰ ਦੇਣਾ। ਤੁਹਾਨੂੰ ਕੋਈ ਪੋਸਟਰ ਲਾਉਣ ਦੀ ਲੋੜ ਨਹੀਂ, ਤੁਹਾਨੂੰ ਕਿਸੇ ਕੁਝ ਲਾਉਣ ਦੀ ਲੋੜ ਪੈਂਦੀ ਨਹੀਂ। ਤੁਸੀਂ ਆਪ ਹੀ ਨਾਲ ਨਾਲ ਬੰਦੇ ਲੋਕਾਂ ਨਾਲ ਵਧੀਆ ਮਸ਼- ਮਸ਼ਹੂਰ ਹੋ ਜਾਂਦੇ ਹੈਗੇ ਆ। ਮੈਂ ਇਹੀ ਕਹਿੰਦਾ ਲੋ- ਸਭ ਨੂੰ, ਯੂਥ ਨੂੰ ਕਹਿੰਦਾ ਹੈਗਾ, ਨਸ਼ੇ ਤਿਆਗੋ, ਮੈਡੀਕਲ ਨਸ਼ਾ। ਜੇ ਹਿੰਦੁਸਤਾਨ ਬੰਦ ਹੋ ਜਾਵੇ, ਸਰਕਾਰੀ ਨੋਟੇ ਸ਼ੁਰੂ ਹੋ ਜਾਵੇ ਕਿ ਹਰੇਕ ਲੇਬਰ ਜੋ ਮਿਹਨਤ ਕਰਦਾ, ਗਰਮੀ 'ਚ ਜੂਨ ਜੁਲਾਈ ਦੇ ਮਹੀਨੇ ਵਿੱਚ ਬਹੁਤ ਗਰਮੀ ਹੁੰਦੀ ਆ, ਚੱਲਣਾ ਬਹੁਤ ਔਖਾ ਹੁੰਦਾ ਬੰਦੇ ਨੂੰ, ਕਿਵੇਂ ਤੱਪ ਦਾ ਕੰਮ ਕਰਦਾ ਹੈਗਾ। ਹਰੇਕ ਵਾਰ ਖਾਂਦਾ ਸਾਡਾ ਇੰਨਾ ਪੈਸਾ ਹੋ ਜਾਵੇ। ਕਿਤੇ ਸੋਚਿਆ ਮਜ਼ਦੂਰ ਦੀ ਤਨਖਾਹ ਵਧਾਈ ਜਾਵੇ, ਦਿਹਾੜੀ ਵਧਾਈ ਜਾਵੇ? ਹਰੇਕ ਕਹਿੰਦਾ ਕਿਸਾਨ ਸਾਡੀ ਵਧਾਈ ਜਾਵੇ, ਆੜ੍ਹਤੀ ਕਹਿੰਦਾ ਸਾਡੀ ਵਧਾਈ ਜਾਵੇ, ਬਿਜ਼ਨਸਮੈਨ ਸਾਡੀ ਵਧਾਈ ਜਾਵੇ। ਕਿਸੇ ਨੇ ਕਿਹਾ ਵੀ ਜਿਹੜਾ ਮਜ਼ਦੂਰ ਹੈ ਉਹਦੀ ਲੇਬਰ ਵਧਾਈ ਜਾਵੇ? ਮੈਂ ਕਹਿੰਦਾ ਪਹਿਲਾਂ ਲੇਬਰ ਵਧਾਓ, ਲੇਬਰ ਵਧਾਓ, ਥੋੜਾ ਲੇਬਰ ਤਰੂਗੀ, ਗਰੀਬ ਤਰੂਗਾ, ਤਾਂ ਥੋੜੇ ਅੱਗੇ ਲੋਕ ਵਿਚਾਰ ਸੁਣਨਗੇ। ਪਿੱਛੇ ਕਿੰਨਾ ਸੰਘਰਸ਼ ਕੀਤਾ ਲੋਕਾਂ ਨੇ, ਹਰੇਕ ਬੰਦਾ ਤੁਰਿਆ, ਹਰੇਕ ਲੇਬਰ ਤੁਰੀ, ਹਰੇਕ ਮਜ਼ਦੂਰ ਬੰਦਾ ਤੁਰਿਆ, ਕਿਸਾਨ ਤੁਰਿਆ, ਵਪਾਰੀ ਤੁਰਿਆ। ਕਿਉਂ? ਵਿਚਾਰਧਾਰਾ ਇੱਕ ਸੀਗੀ। ਵਿਚਾਰ ਲੋਕ ਲੱਗ ਕਰਨ ਲੱਗੇ, ਲੋਕ ਲੋਕਾਂ ਨੂੰ ਖਾਣ ਲੱਗੇ ਵਿੱਚੋਂ ਵਿੱਚ ਹੀ। ਕਿਵੇਂ ਜਿਵੇਂ ਆਪਾਂ ਕਹ ਲਓ ਆਪਣੀ ਸੌਖ ਲੱਗੀ ਹੈ, ਏਦਾਂ ਲੋਕ ਜਿਵੇਂ ਖਾ ਲੈਂਦਾ ਹੈਗਾ ਦਿਮ ਦਿਮ ਕਹਿੰਦਾ ਖਾ ਲੈਂਦਾ, ਇਹ ਲੋਕਾਂ ਦੀ ਉਹ ਖਾ ਜਾਂਦੀ ਹੈ ਲੋਕਾਂ ਨੂੰ। ਵਿਚਾਰ ਹੁਣ ਰੱਖੋ, ਵਿਚਾਰ ਨਾਲ ਚੱਲੋ, ਵਧੀਆ ਕਰੋ। ਮੇਰੇ ਤੋਂ ਵੀ ਬੋਲਦੇ ਹੋਏ ਘੱਟ ਵੱਧ ਬੋਲਿਆ ਜਾਵੇ ਹੋਵੇ, ਮੈਂ ਆਪਣੇ ਸਾਰੇ ਛੋਟੇ ਭਰਾਵਾਂ ਤੋਂ, ਵੱਡੇ ਬਜ਼ੁਰਗਾਂ ਤੋਂ, ਲੇਡੀਜ਼ ਤੋਂ ਮਾਫੀ ਮੰਗ ਕਰਾ ਰਿਹਾ ਜੱਜ ਤੱਕ ਲੋਕਾਂ ਦੀ। ਹੁਣ ਮੈਂ ਨਾਰੇ ਲਾ ਕੇ ਕਹੂੰਗਾ, ਨਾਰੇ ਲਾ ਜਵਾਬ ਦੇਣਾ, ਡਟ ਕੇ ਦੇਣਾ ਹੈਗਾ, ਐ ਨਹੀਂ ਵੀ ਆਵਾਜ਼ ਨਾ ਆਵੇ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ! ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੱਤ ਲੋਕਾਂ ਦੀ। ਜਿਹੜਾ ਵਿਚਾਰ ਰੱਖਣਾ ਹੈ, ਗੀਤ ਗਾਣਾ ਹੈ, ਬੰਦਾ ਸਟੇਜ ਕਰ ਸਕਦਾ ਹੈਗਾ। ਨਹੀਂ, ਮੇਰੇ ਵੱਲੋਂ ਸਭ ਨੂੰ ਜੈ ਹਿੰਦ।
ਉਸ ਸਮੇਂ ਤੋਂ ਹਰ ਸਾਲ ਤੇਈ ਮਾਰਚ ਦੇ ਦਿਨ ਸਾਡੇ ਦੇਸ਼ ਲਈ ਜਿਹੜੀ ਕੁਰਬਾਨੀ ਕੀਤੀ ਆ ਭਗਤ ਸਿੰਘ ਹੋਣਾਂ ਨੇ, ਉਹਨਾਂ ਨੂੰ ਯਾਦ ਕਰਦੇ ਨੇ ਇਹ, ਤੇ ਸਾਰਿਆਂ ਨੂੰ ਦੋਸਤਾਂ ਨੂੰ ਸੱਦਾ ਦਿੰਦੇ ਨੇ। ਸੋ ਇਹਨਾਂ ਦਾ ਬਹੁਤ ਧੰਨਵਾਦ ਜਿਹੜੇ ਇਹ ਆਪਣੇ ਦਿਲ ਦੇ ਵਿੱਚ ਵਸਾ ਕੇ ਰੱਖਿਆ ਹੋਇਆ ਉਹਨਾਂ ਸ਼ਹੀਦਾਂ ਨੂੰ। ਸੋ ਉਹਨਾਂ ਦਾ ਦੇਣ ਅਸੀਂ ਨਹੀਂ ਦੇ ਸਕਦੇ, ਕਿਉਂਕਿ ਇੱਕੀ ਸਾਲਾਂ ਦਾ ਨੌਜਵਾਨ ਇੰਨੀਆਂ ਕਿਤਾਬਾਂ ਪੜ੍ਹੀਆਂ ਉਹਨੇ ਨੌਜਵਾਨ ਨੇ ਤੇ ਆਪਣੇ ਦੇਸ਼ ਲਈ ਕੁਰਬਾਨੀ ਕੀਤੀ। ਕਰਤਾਰ ਸਿੰਘ ਸਰਾਭੇ ਵਰਗੇ ਨੌਜਵਾਨ ਜਿਹੜੇ ਉਹਨਾਂ ਸਮਿਆਂ ਦੇ ਵਿੱਚ ਆਪਦੇ ਘਰਾਂ ਚੋਂ ਵਧੀਆ ਚੰਗਿਆਂ ਪਰਿਵਾਰਾਂ ਚੋਂ ਸੀਗੇ, ਉਹਨਾਂ ਦੇ ਸਮਿਆਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਪੜ੍ਹਨ ਗਏ ਸੀਗੇ। ਸੋ ਫਿਰ ਵੀ ਉਹਨਾਂ ਦੇ ਚਿਣਗ ਜਾਗੀ। ਜਿਵੇਂ ਅੱਜ ਤਾਂ ਨੌਜਵਾਨ ਆਪਣੇ ਜਾਂਦੇ ਆ ਪੜ੍ਹਨ ਲਈ ਨਹੀਂ ਕਹਿ ਸਕਦੇ, ਕੰਮ ਕਰਨ ਲਈ ਜਾਂ ਪੱਕੇ ਹੋਣ ਲਈ, ਪੀਆਰ ਹੋਣ ਲਈ ਜਾਂਦੇ ਨੇ, ਪਰ ਉਹ ਉਹਨਾਂ ਸਮਿਆਂ ਦੇ ਵਿੱਚ ਬਾਹਰ ਗਏ ਸੀ ਕਰਤਾਰ ਸਿੰਘ ਸਰਾਭੇ ਵਰਗੇ ਨੌਜਵਾਨ, ਪਰ ਫਿਰ ਵੀ ਉਹਨਾਂ ਨੇ ਦੇ- ਦੇਸ਼ ਦੀ ਭਾਵਨਾ ਨੇ ਉਹਨਾਂ ਨੂੰ ਖਿੱਚ ਲਿਆਂਦਾ ਤੇ ਇੱਥੇ ਆ ਕੇ ਕੁਰਬਾਨੀਆਂ ਕੀਤੀਆਂ। ਸੋ ਸ਼ਹੀਦ ਭਗਤ ਸਿੰਘ ਉਹਨਾਂ ਦੀ ਕੁਰਬਾਨੀ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਸੋ ਇਸ ਦੇ ਨਾਲ ਹੀ ਮੈਂ ਸਾਰੇ ਆਏ ਹੋਏ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਆਪਾਂ ਇਸ ਮੰਚ ਤੇ ਆ। ਚਲੋ ਇਹ ਬੜਾ ਇੱਕ ਆਪਾਂ ਕਹਿ ਦਿੰਦੇ ਆ ਕਿ ਸ਼ੁਰੂਆਤ ਕਰਾਂਗੇ ਇੱਥੋਂ ਛੋਟੇ ਮੰਚ ਤੋਂ, ਕਿ ਹੁਣ ਆਪਾਂ ਤਾਂ ਸਾਰਿਆਂ ਨੂੰ ਪਤਾ ਹੀ ਹੋਊਗਾ ਕਿ ਕੇਂਦਰ ਸਰਕਾਰ ਨੇ ਭਗਤ ਸਿੰਘ ਨੂੰ ਸ਼ਹੀਦ ਆਜ਼ਮ ਦਾ ਖਿਤਾਬ ਦਿੱਤਾ ਨਹੀਂ, ਉਹ ਹਜੇ ਵੀ ਅੱਤਵਾਦੀ ਕਹਿੰਦੇ ਆ। ਤੇ ਇਸ ਆਪਾਂ ਛੋਟੇ ਮੰਚ ਤੋਂ ਆਪਾਂ ਆਪਣੀ ਆਵਾਜ਼ ਬੁਲੰਦ ਕਰੀਏ ਤੇ ਆਵਾਜ਼ ਆਪਾਂ ਉੱਪਰ ਤੱਕ ਲੈ ਕੇ ਜਾਈਏ ਵੀ ਭਗਤ ਸਿੰਘ ਨੂੰ ਸ਼ਹੀਦ ਆਜ਼ਮ ਦਾ ਇੱਕ ਤਾਂ ਖਿਤਾਬ ਮਿਲੇ। ਦੂਸਰੀ ਗੱਲ, ਤੇਈ ਮਾਰਚ ਨੂੰ ਅੱਜ ਵੀ ਕਿਸੇ ਕੋਈ ਸਰਕਾਰੀ ਛੁੱਟੀ ਨਹੀਂ ਆ। ਆਪਣੇ ਪੰਜਾਬ ਦੇ ਵਿੱਚ ਤਾਂ ਹੈ, ਪਰ ਕੇਂਦਰ ਦੇ ਵਿੱਚ ਕੋਈ ਛੁੱਟੀ ਨਹੀਂ ਹੈ ਕੇਂਦਰ ਵੱਲੋਂ। ਤਾਂ ਇਸ ਇਸ ਛੋਟੀ ਛੋਟੀਆਂ ਗੱਲਾਂ ਨੂੰ ਆਪਾਂ ਇੱਕ ਵੱਡੇ ਮੰਚ ਤੇ ਲੈ ਕੇ ਜਾਈਏ ਤੇ ਇਸ ਗੱਲ ਨੂੰ ਕੇਂਦਰ ਸਰਕਾਰ ਦੇ ਅੱਗੇ ਵੀ ਰੱਖਿਆ ਜਾਵੇ, ਜਿਹਦੇ ਨਾਲ ਚਲੋ ਇਹ ਤਾਂ ਬਹੁਤ ਬਹੁਤ ਸਾਲ ਹੀ ਹੋ ਚੁੱਕੇ ਆ ਪਰ ਨਹੀਂ ਹੋ ਰਿਹਾ। ਪਰ ਜੇ ਆਪਾਂ ਨਹੀਂ ਨਹੀਂ ਕਹਿ ਕੇ ਆਪਾਂ ਗੱਲ ਨੂੰ ਠੰਡੀ ਨਹੀਂ ਪਾਉਣਾ ਹੈਗਾ, ਇਸ ਨੂੰ ਆਪਾਂ ਬਲਦੀ ਅੱਗ ਨੂੰ ਐਂ ਹੀ ਰੱਖੀਏ ਤੇ ਇਹ ਜੋਸ਼ ਨਾਲ ਦੇ ਜੋਸ਼ ਨਾਲ ਇੱਕ ਲਾਰਾ ਨਾਰਾ ਲਾਈਏ ਤੇ ਇਨਕਲਾਬ ਜਿੰਦਾਬਾਦ।
ਦੇਖਦੇ ਰਹੋ daily jagraon news.